ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਐਗਜ਼ਿਟ ਗੇਟ ਦੇ ਨਾਲ ਲੱਗਦੀ ਸ਼ਹੀਦ ਭਗਤ ਸਿੰਘ ਮਾਰਕੀਟ ਦੇ ਬਾਹਰ ਪਏ ਕੂੜੇ ਕਾਰਨ ਲੋਕ ਬਹੁਤ ਪਰੇਸ਼ਾਨ ਹੋ ਰਹੇ ਨੇ। ਇੱਥੋਂ ਦੇ ਦੁਕਾਨਦਾਰਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇੱਥੇ ਕਈ ਦਿਨਾਂ ਤੋਂ ਇਹ ਕੂੜਾ ਇੱਥੇ ਇਕੱਠਾ ਹੋ ਰਿਹਾ ਹੈ ਅਤੇ ਇਹ ਮਾਰਕੀਟ ਦਾ ਐਂਟਰੈਂਸ ਹੈ। ਇਸ ਪਏ ਕੂੜੇ ਕਾਰਨ ਇਹ ਰਸਤਾ ਵੀ ਰੁਕਦਾ ਹੀ ਹੈ ਔਰ ਇੱਥੇ ਕੂੜੇ ਵਿੱਚ ਖੜੇ ਗੰਦੇ ਪਾਣੀ ਕਾਰਨ ਬਦਬੂ ਫੈਲਦੀ ਹੈ, ਜਿਸ ਨਾਲ ਵਾਤਾਵਰਣ ਵੀ ਦੂਸ਼ਿਤ ਹੋ ਰਿਹਾ ਹੈ ਅਤੇ ਉਹਨਾਂ ਦੀ ਦੁਕਾਨਦਾਰੀ ਤੇ ਇਸ ਦਾ ਬਹੁਤ ਅਸਰ ਪੈ ਰਿਹਾ ਹੈ। ਉਹਨਾਂ ਕਿਹਾ ਕਿ ਬੱਸ ਸਟੈਂਡ ਤੋਂ ਬਾਹਰੋਂ ਆਉਣ ਵਾਲੀ ਸੰਗਤ ਅਤੇ ਹੋਰ ਸੈਲਾਨੀਆਂ ਤੇ ਗੁਰੂ ਨਗਰੀ ਦੀ ਕੀ ਦਿੱਖ ਲੈ ਕੇ ਜਾਂਦੇ ਹੋਣਗੇ। ਉਹਨਾਂ ਕਿਹਾ ਕਿ ਨਿਗਮ ਪ੍ਰਸ਼ਾਸਨ ਵੱਲੋਂ ਸ਼ਹਿਰ ਦੀ ਸਫਾਈ ਵਿਵਸਥਾ ਦੇ ਬਹੁਤ ਦਾਅਵੇ ਕੀਤੇ ਜਾਂਦੇ ਹਨ, ਪਰ ਸਾਰੇ ਦਾਅਵੇ ਖੋਖਲੇ ਹੀ ਸਾਬਿਤ ਹੁੰਦੇ ਨੇ। ਉਹਨਾਂ ਸਰਕਾਰ ਅਤੇ ਨਿਗਮ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਇਸ ਜਗ੍ਹਾ ਵੱਲ ਵਿਸ਼ੇਸ਼ ਧਿਆਨ ਦੇ ਕੇ ਇੱਥੋਂ ਦੀ ਸਫਾਈ ਕਰਵਾਈ ਜਾਵੇ।
ਸਰ, ਅਸੀਂ ਇਸ ਟਾਈਮ ਤੇ ਪੂਰੇ ਬੱਸ ਸਟੈਂਡ ਦਾ ਜਿਹੜਾ ਐਗਜ਼ਿਟ ਗੇਟ ਹੈ, ਉਹਦੇ ਨਾਲ ਬਿਲਕੁਲ ਸ਼ਹੀਦ ਭਗਤ ਸਿੰਘ ਐਕਸਟੈਂਸ਼ਨ ਮਾਰਕੀਟ ਹੈਗੀ ਹੈ, ਅਸੀਂ ਉੱਥੇ ਖੜੇ ਜੇ। ਤੇ ਸਾਨੂੰ ਸਰ ਇੰਨੀ ਕੁ ਪਰੇਸ਼ਾਨੀ ਇੱਥੋਂ ਦੀ ਆਉਂਦੀ ਜੇ ਕਿ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਕੂੜੇ ਦੇ ਢੇਰ ਲੱਗੇ ਪਏ ਐਂਟਰੈਂਸ ਦੇ ਉੱਤੇ ਹੀ, ਤੇ ਕਾਰਪੋਰੇਸ਼ਨ ਦੇ ਉੱਤੇ ਕੋਈ ਧਿਆਨ ਨਹੀਂਗਾ। ਪਾਣੀ ਦੇ ਤੇ ਭਿਨ ਭਿਨਾਹਟ ਦੇਖੋ, ਪਾਣੀ ਕਿੱਦਾਂ ਤੇ ਕੂੜੇ ਦੇ ਵਿੱਚ ਭਰ ਚੁੱਕਾ ਹੋਇਆ ਤੇ ਮੱਛਰ ਦੀ ਭਿਨ ਭਿਨਾਹਟ ਹੈਗੀ ਹੈ। ਤੇ ਲੋਕ ਇੱਥੇ ਕੀ ਕਰ ਰਹੇ ਕਿ ਵਾਸ਼ਰੂਮ ਤੱਕ ਵੀ ਸਾਹਮਣੇ ਬਾਹਰ ਕਰ ਰਹੇ ਨੇ। ਈਵਨ then ਕਿ ਸਾਡੇ ਇੱਥੇ ਲੇਡੀਜ਼ ਕਸਟਮਰ ਨੇ ਆਉਣਾ ਨਾ, ਉਹਨਾਂ ਦਾ ਵੀ ਦੁਰਹਾਰ ਹੋਇਆ ਹੁੰਦਾ ਕਿ ਅੰਦਰ ਕਿਸ ਤਰ੍ਹਾਂ ਆਉਣ, ਕਿਉਂਕਿ ਇੱਥੇ ਲੋਕ ਹੀ ਵਾਸ਼ਰੂਮ ਵੀ ਬਾਹਰ ਕਰੀ, ਬਾਥਰੂਮ ਵੀ ਬਾਹਰ ਕਰੀ ਜਾਂਦੇ ਪਏ ਨੇ। ਤੇ ਅਸੀਂ ਇੰਨੇ ਕੁ ਪਰੇਸ਼ਾਨ ਆ ਕਿ ਕੂੜੇ ਤੋਂ ਕਿ ਐਂਟਰੈਂਸ ਆਪਣੀ ਸਾਡੀ ਕਨਵੈਂਸਾਂ ਤੱਕ ਨਹੀਂ ਅੰਦਰ ਆ ਸਕਦੀਆਂ, ਕਿਉਂਕਿ ਰਸਤਾ ਤੁਸੀਂ ਦੇਖ ਲਓ ਸਾਰਾ ਦੋ ਤਿੰਨ ਫੁੱਟ ਰਹਿ ਗਿਆ ਜੇ ਕਿ ਕੂੜਾ ਇੰਨਾ ਢੇਰ ਭਰ ਚੁੱਕਾ ਹੋਇਆ। ਤੇ ਕਾਰਪੋਰੇਸ਼ਨ ਸੁੱਤੀ ਪਈ ਹੋਈ ਹੈ, ਕੋਈ ਧਿਆਨ ਨਹੀਂ ਇਹਨਾਂ ਦਾ ਹੈਗਾ, ਕੋਈ ਇਹਨਾਂ ਦਾ ਡਿਪਾਰਟਮੈਂਟ ਨਹੀਂ ਹੈ ਦੇਖਦਾ ਕਿ ਇੱਥੇ ਐਂਟਰ ਐਗਜ਼ਿਟ ਹੋ ਰਿਹਾ। ਅਗਰ ਬੱਸਾਂ ਵੀ ਇੱਥੋਂ ਜਾ ਰਹੀਆਂ, ਬਾਹਰੋਂ ਆਏ ਵਪਾਰੀ ਆ ਰਹੇ ਨੇ, ਬਾਹਰੋਂ ਆਏ ਟੂਰਿਸਟ ਆ ਰਹੇ ਨੇ, ਹਰਮੰਦਰ ਸਾਹਿਬ ਸੰਗਤ ਵਾਸਤੇ ਇੱਥੇ ਆਉਂਦੇ, ਸ਼ਹੀਦਾਂ ਸਾਹਿਬ ਨਤਮਸਤਕ ਹੋਣ ਲਈ ਆਉਂਦੇ, ਦੁਰਗਿਆਣਾ ਮੰਦਿਰ ਆਉਂਦੇ ਆ, ਪਰ ਇਹਨਾਂ ਦਾ ਕੋਈ ਧਿਆਨ ਨਹੀਂ ਹੈਗਾ ਕਿ ਕੂੜੇ ਦੇ ਢੇਰ ਲੱਗੇ ਆ, ਅਸੀਂ ਆਪਾਂ ਲਿਫਟਿੰਗ ਕਰਾਈ ਜਾਵੇ। ਉੱਦਾਂ ਕਮਿਸ਼ਨਰ ਸਾਹਿਬ ਬੜਾ ਕਹਿੰਦੇ ਨੇ ਕਿ ਸ਼ਹਿਰ ਨੂੰ ਅਸੀਂ ਸਾਫ਼ ਸੁਥਰਾ ਬਣਾਈਏ, ਬਣਾਈਏ ਕਿਸ ਤਰ੍ਹਾਂ ਕਿ ਅਗਰ ਤੁਹਾਡੀ ਲਿਫਟਿੰਗ ਹੀ ਨਹੀਂ ਇੱਥੋਂ ਹੋਏਗੀ ਤੇ ਕੂੜੇ ਦੀ, ਤੇ ਇੱਥੋਂ ਸਾਫ਼ ਸਫਾਈ ਕਿੱਦਾਂ ਹੋਏਗੀ? ਤੇ ਅਸੀਂ ਪ੍ਰਸ਼ਾਸਨ ਅੱਗੇ, ਖਾਸ ਕਰਕੇ ਕਮਿਸ਼ਨਰ ਸਾਹਿਬ ਅੱਗੇ ਬੇਨਤੀ ਕਰਦੇ ਹਾਂ ਕਿ ਸਾਨੂੰ ਇਹ ਜਿਹੜੀ ਦਿੱਕਤ ਆ ਰਹੀ ਹੈ, ਇਹ ਤੋਂ ਜਲਦੀ ਤੋਂ ਜਲਦੀ ਸਾਨੂੰ ਰਾਹਤ ਦਵਾਈ ਜਾਵੇ।
ਦੋਸਤੋ, ਸਰਕਾਰਾਂ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਨਿਗਮ ਵਿਭਾਗ ਵੱਲੋਂ ਅੰਮ੍ਰਿਤਸਰ ਗੁਰੂ ਨਗਰੀ ਨੂੰ ਬਹੁਤ ਹੀ ਸਾਫ਼ ਸੁਥਰਾ ਸ਼ਹਿਰ ਔਰ ਇਸ ਦੀ ਸਾਫ਼ ਸਫਾਈ ਦੀ ਵਿਵਸਥਾ ਦੇ ਬਹੁਤ ਦਾਅਵੇ ਕੀਤੇ ਜਾਂਦੇ ਹਨ, ਪਰ ਤਸਵੀਰਾਂ ਕੁਝ ਉਲਟ ਹੀ ਹੁੰਦੀਆਂ ਨੇ ਹਰ ਵਾਰ। ਅਸੀਂ ਇਹੋ ਜਿਹੇ ਮੁੱਦੇ ਹਮੇਸ਼ਾ ਉਜਾਗਰ ਕਰਦੇ ਹਾਂ ਤਾਂ ਜੋ ਉਹਨਾਂ ਨੂੰ ਇਸ ਬਾਰੇ ਕੋਈ ਜਾਗਰੂਕਤਾ ਆਵੇ ਔਰ ਇੱਥੋਂ ਦੇ ਉਹ ਸਹੀ ਕੰਮ ਕਰਵਾ ਸਕਣ, ਸਾਫ਼ ਸਫਾਈ ਕਰਵਾ ਸਕਣ ਜਿਹੜਾ ਵੀ ਇਲਾਕੇ 'ਚ ਅਸੀਂ ਜਾਂਦੇ ਹਾਂ। ਔਰ ਅੱਜ ਟੀਮ ਪਹੁੰਚੀ ਹੈ ਅੰਮ੍ਰਿਤਸਰ ਦੇ ਜਿਹੜਾ ਬੱਸ ਸਟੈਂਡ ਹੈ, ਉਹਦੇ ਐਗਜ਼ਿਟ ਗੇਟ ਦੇ ਬਾਹਰ। ਪਹਿਲਾ ਜਿਹੜਾ ਬਲਾਕ ਪੈਂਦਾ ਹੈ ਸ਼ਹੀਦ ਭਗਤ ਸਿੰਘ ਮਾਰਕੀਟ ਹੈ, ਆਈਟੀਐਚ ਮਾਰਕੀਟ ਦੇ ਨਾਲ ਪੈਂਦੀ ਹੈ। ਔਰ ਤੁਸੀਂ ਦੇਖ ਸਕਦੇ ਹੋ ਇਸ ਬਲਾਕ ਦੀ ਐਂਟਰੈਂਸ ਤੇ ਕੂੜਾ ਕਿਵੇਂ ਜਮ੍ਹਾਂ ਹੋਇਆ ਹੈ, ਗੰਦਾ ਪਾਣੀ ਖੜਾ ਹੈ, ਪਤਾ ਨਹੀਂ ਕਿਸ ਕਿੰਨੀ ਦੇਰ ਦਾ ਪੁਰਾਣਾ ਇਹ ਕੂੜਾ ਹੈ। ਬੱਸਾਂ ਇੱਥੋਂ ਐਗਜ਼ਿਟ 'ਚ ਨਿਕਲਦੀਆਂ ਹੁੰਦੀ ਜਾਂਦੀਆਂ ਨੇ, ਨਿਕਲ ਕੇ ਇੱਥੋਂ ਲੋਕ ਐਂਟਰ ਹੁੰਦੇ ਨੇ ਅੰਦਰ ਜਿਹੜੀ ਮਾਰਕੀਟ ਹੈ ਉੱਥੇ ਸ਼ਾਪਿੰਗ ਕਰਨ ਆਉਂਦੇ ਨੇ। ਲੇਕਿਨ ਹਾਲਾਤ ਤੁਸੀਂ ਦੇਖ ਸਕਦੇ ਹੋ ਕਿੱਥੇ ਨੇ ਉਹਨਾਂ ਦੇ ਦਾਅਵੇ ਸਾਫ਼ ਸਫਾਈ ਦੀ ਵਿਵਸਥਾ ਦੇ।
ਔਰ ਤੁਸੀਂ ਹਾਲਾਤ ਦੇਖੇ ਨੇ ਕਿ ਜਿਹੜਾ ਇੱਥੇ ਵਾਸ਼ਰੂਮ ਵੀ ਕੋਈ ਇਹੋ ਜਿਹੀਆਂ ਜਨ ਸੁਵਿਧਾਵਾਂ ਦੀ, ਪਬਲਿਕ ਟੋਇਲਟਸ ਦੀ ਸੁਵਿਧਾ ਨਹੀਂ ਹੈ। ਇਸ ਲਈ ਲੋਕ, ਜਿਵੇਂ ਦੱਸਿਆ ਕਿ ਲੋਕ ਬਾਹਰ ਹੀ ਗੰਦਗੀ ਫੈਲਾਉਂਦੇ ਨੇ, ਜੋ ਬਹੁਤ ਹੀ ਮਾੜਾ ਅਸਰ ਪਾਉਂਦੇ ਨੇ ਵਾਤਾਵਰਣ ਤੇ, ਦੁਕਾਨਦਾਰੀ ਤੇ, ਔਰ ਜਿਹੜੇ ਬਾਹਰੋਂ ਟੂਰਿਸਟ ਆਉਂਦੇ ਉਹਨਾਂ ਤੇ ਕੀ ਇੰਪ੍ਰੈਸ਼ਨ ਪਏਗਾ। ਬੱਸ ਸਟੈਂਡ ਨੇੜੇ ਹੈ, ਉੱਥੇ ਲੋਕ ਇੱਥੋਂ ਬੱਸਾਂ 'ਤੇ ਉਤਰਦੇ ਵੀ ਨੇ, ਇੱਥੋਂ ਜਾਂਦੇ ਵੀ ਨੇ। ਸੋ ਜ਼ਿਲ੍ਹਾ ਪ੍ਰਸ਼ਾਸਨ ਨੂੰ, ਸੰਬੰਧਿਤ ਵਿਭਾਗ ਨੂੰ ਚਾਹੀਦਾ ਹੈ ਪਹਿਲ ਦੇ ਆਧਾਰ ਤੇ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਜਾਵੇ ਔਰ ਇਹੋ ਜਿਹੜੀਆਂ ਕਮੀਆਂ ਪੇਸ਼ੀਆਂ ਸ਼ਹਿਰ 'ਚ ਨਜ਼ਰ ਆਉਂਦੀਆਂ ਉਹਨਾਂ ਨੂੰ ਦੂਰ ਕੀਤਾ ਜਾਵੇ, ਤਾਂ ਜੋ ਸ਼ਹਿਰ ਵਾਸੀ ਨੂੰ ਜਾਂ ਬਾਹਰੋਂ ਅੰਦਰੋਂ ਆਉਣ ਵਾਲੇ ਕਿਸੇ ਵੀ ਯਾਤਰੂ ਨੂੰ, ਕਿਸੇ ਸੰਗਤ ਨੂੰ ਕਿਸੇ ਦੀ ਤਰ੍ਹਾਂ ਤਰ੍ਹਾਂ ਦੀ ਕੋਈ ਪਰੇਸ਼ਾਨੀ ਪੇਸ਼ ਨਾ ਆਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।